ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਅੱਜ ਕਵਿਤਾ ਪੇਸ਼ ਕਰਨ ਲੱਗਿਆ, ਇਹ ਕਵਿਤਾ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ ਦੀ ਕਵਿਤਾ ਹੈ। ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਲੈ ਕੇ ਦੱਖਣ ਨੰਦੇੜ ਦੀ ਧਰਤੀ ਤੱਕ ਦੀ ਸਫ਼ਰ ਦੀ ਕਵਿਤਾ ਤੁਹਾਡੇ ਰੂਬਰੂ ਇਉਂ ਬੇਨਤੀ ਕੀਤੀ ਜਾ ਰਹੀ ਹੈ ਜੀ, ਸੁਣੀਏ। ਧੰਨ ਗੁਰੂ ਦਸਮੇਸ਼ ਪਿਆਰੇ, ਤੇਰੇ ਚਰਨਾਂ ਤੋਂ ਬਲਿਹਾਰੇ, ਧੰਨ ਤੇਰੇ ਚੋਜ ਨਿਆਰੇ, ਮੈਥੋਂ ਸਿਫਤ ਕਰੀ ਨਾ ਜਾਵੇ, ਜਿਹੜੇ ਤੁਸੀਂ ਪੂਰਨੇ ਪਾ ਗਏ ਜੀ। ਹਾਂ ਤੱਕ, ਹਾਂ ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ। ਬਾਈ ਧਾਰੀਏ ਚੜ੍ਹ ਕੇ ਆਏ, ਘੇਰੇ ਅਨੰਦਪੁਰੀ ਨੂੰ ਪਾਏ, ਤੁਸੀਂ ਵਿੱਚ ਮੈਦਾਨੇ ਆਏ, ਤੁਸੀਂ ਰਣ ਤੱਤੇ ਵਿੱਚ ਜੂਝੇ, ਤੁਹਾਡੇ ਤੋਂ ਹਾਰਾਂ ਖਾ ਗਏ ਜੀ ਦਾਤਾ ਤੱਕ, ਦਾਤਾ ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ। ਸਭ ਰਾਜੇ ਬਾਈ ਧਾਰੀ, ਫਿਰ ਲਸ਼ਕਰ ਲੈ ਕੇ ਭਾਰੀ, ਤੁਹਾਡੇ ਨਾਲ ਕਰੀ ਮਕਾਰੀ। ਆਟੇ ਦੀ ਗਊ ਬਣਾ ਕੇ, ਆਟੇ ਦੀ ਗਊ ਬਣਾ ਕੇ, ਉਹ ਝੂਠੀਆਂ ਕਸਮਾਂ ਖਾ ਗਏ ਜੀ। ਹਾਂ ਤੱਕ, ਦਾਤਾ ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ। ਤੁਸੀਂ ਵਿੱਚ ਧੋਖੇ ਦੇ ਆ ਕੇ, ਅਨੰਦਪੁਰੀ ਚੋਂ ਕਦਮ ਉਠਾ ਕੇ, ਬੈਰੀ ਕਸਮਾਂ ਸਭ ਭੁਲਾ ਕੇ, ਉਹ ਲੈ ਆਪਣੀਆਂ ਫੌਜਾਂ ਸੀ ਮਗਰ ਤੁਸਾਂ ਦੇ ਆ ਗਏ ਜੀ ਦਾਤਾ ਤੱਕ, ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ। ਆ ਸਰਸਾ ਨਦੀ ਕਿਨਾਰੇ, ਪਾਣੀ ਵੀ ਠਾਠਾਂ ਮਾਰੇ, ਸੀ ਮਗਰੇ ਲਸ਼ਕਰ ਭਾਰੇ, ਉਹ ਗਿਰਗਟ ਵਾਂਗੂੰ ਦਾਤਾ, ਫਿਰ ਆਪਣੇ ਰੰਗ ਵਟਾ ਗਏ ਜੀ ਦਾਤਾ ਤੱਕ, ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ। ਸਰਸਾ ਨੇ ਮਾਰਿਆ ਲੋੜਾ ਤੇ ਪਿਆ ਪਰਵਾਰ ਵਿਛੋੜਾ, ਤੇ ਇੱਕ ਲਾਲਾਂ ਦਾ ਜੋੜਾ, ਸਣੇ ਬਿਰਧ ਤੁਮਾਰੀ ਮਾਤਾ, ਉਹ ਹੱਥ ਗੰਗੂ ਦੇ ਆ ਗਏ ਜੀ ਦਾਤਾ ਤੱਕ, ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ। ਉਹ ਜੰਗ ਕਰ ਸਰਸਾ ਤੋਂ ਚੱਲੇ, ਜੰਗ ਕਰ ਸਰਸਾ ਤੋਂ ਚੱਲੇ, ਫਿਰ ਰਾਹ ਚਮਕੌਰ ਦੇ ਮੱਲੇ, ਫਿਰ ਆਣ ਗੜ੍ਹੀ ਵਿੱਚ ਠੱਲੇ, 1.25 ਲੱਖ ਨਾਲ ਇੱਕ ਲੜਾ ਕੇ ਤੁਸੀਂ ਕੀਤੇ ਬਚਨ ਪੁਗਾ ਗਏ ਜੀ। ਹਾਂ ਤੱਕ ਦਾਤਾ ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ। ਇੱਕ ਸੀ ਪਾਲੇ ਦੀ ਰੁੱਤੇ, ਆ ਰੋੜਾਂ ਸੂਲਾਂ ਉੱਤੇ, ਤੁਸੀਂ ਲਾ ਢਾਸਣਾ ਸੁੱਤੇ, ਗਣੀ ਨਬੀ ਖਾਂ ਸਾਹਿਬਾ, ਤੈਨੂੰ ਉੱਚ ਦਾ ਪੀਰ ਬਣਾ ਗਏ ਜੀ ਦਾਤਾ ਤੱਕ। ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ। ਚਾਰ ਲਾਲ ਸ਼ਹੀਦ ਕਰਾ ਕੇ, ਚਾਰ ਲਾਲ ਸ਼ਹੀਦ ਕਰਾ ਕੇ, ਰੰਗੇ ਨੂੰ ਲਾਹਨਤਾਂ ਪਾ ਕੇ, ਮੁਕਤਸਰ ਦੀ ਜੰਗ ਕਰਾ ਕੇ, ਤੁਸੀਂ ਪਾੜ ਬਤਾਵਾ ਹੱਥੀਂ, ਭੁੱਲਿਆਂ ਦੀ ਭੁੱਲ ਬਖਸ਼ਾ ਗਏ ਜੀ ਦਾਤਾ ਤੱਕ। ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ। ਤੁਸੀਂ ਮਾਨ ਡੱਲੇ ਦੇ ਤੋੜੇ, ਮੁਖ ਵੱਲ ਨੰਦੇੜ ਦੇ ਮੋੜੇ, ਹੱਥ ਮਾਧੋ ਦਾਸ ਪਿਆ ਜੋੜੇ, ਉਹਨੂੰ ਦੇ ਅੰਮ੍ਰਿਤ ਦੀਆਂ ਦਾਤਾਂ, ਬੈਰਾਗੀ ਤੋਂ ਸਿੰਘ ਬਣਾ ਗਏ ਜੀ ਦਾਤਾ ਤੱਕ। ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ। ਦਾਤਾ ਧੰਨ ਤੇਰੀ ਕੁਰਬਾਨੀ, ਨਾ ਤੇਰਾ ਜੱਗ ਵਿੱਚ ਸਾਨੀ, ਤੁਸੀਂ ਕਰ ਗਏ ਕਾਇਮ ਨਿਸ਼ਾਨੀ। ਹੈ ਪਿੰਡ ਭਾਗੀਕੇ ਜੀ ਦਾ, ਸਾਧੂ ਸਿੰਘ ਤੋਂ ਸੰਦ ਲਿਖਾ ਗਏ ਜੀ ਦਾਤਾ ਤੱਕ। ਤੱਕ ਤੇਰੀ ਕੁਰਬਾਨੀ, ਚੰਦ ਸੂਰਜ ਨੀਵੀਆਂ ਪਾ ਗਏ ਜੀ ਦਾਤਾ ਤੱਕ।
ਵੀਰੋ, ਸਰੋਤੇ ਜਨੋ, ਕਵਿਤਾ ਚੰਗੀ ਲੱਗੀ ਹੋਵੇ ਕਲਗੀਧਰ ਪਾਤਸ਼ਾਹ ਦੇ ਪਰਥਾਏ, ਆਪਦੇ ਦਾਸ ਦੇ ਚੈਨਲ ਨੂੰ, ਸਾਧੂ ਸਿੰਘ Kavisher Bhagike ਦੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਰੋ। ਇੰਨਾ ਕੁਝ ਕਹਿਣ ਦਾ ਖਿਮਾ ਦਾ ਜਾਚਕ ਆਂ, ਜੇ ਕਿਸੇ ਦਾ ਦਿਲ ਦੁਖਿਆ ਹੋਵੇ ਤਾਂ ਆਪਦਾ ਸੇਵਕ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।